ਇੰਡੀਅਨ ਟੀਵੀ ਨਿਊਜ਼ ਪੰਜਾਬ, ਆਪਣੀ ਖਬਰ ਆਪਣੀ ਭਾਸ਼ਾ ਵਿੱਚ। ਨਮਸਕਾਰ, ਤੁਸੀਂ ਵੇਖ ਰਹੇ ਹੋ ਇੰਡੀਅਨ ਟੀਵੀ ਨਿਊਜ਼ ਪੰਜਾਬ। ਆਓ ਤੁਹਾਨੂੰ ਲੈ ਕੇ ਚੱਲੀਏ ਅੱਜ ਦੀਆਂ ਵੱਡੀਆਂ ਖਬਰਾਂ ਵੱਲ।
ਅਗਰ ਅੱਜ ਅੰਬੇਦਕਰ ਸਾਹਿਬ ਜਾਂ ਭਗਤ ਸਿੰਘ ਜੀ ਇਹ ਚੀਜ਼ਾਂ ਜਿੱਥੋਂ ਵੀ ਵੇਖਦੇ ਹੋਣਗੇ ਤੇ ਜ਼ਰੂਰ ਇਹਨਾਂ ਤੋਂ ਇਹ ਕਹਿਣਗੇ ਵੀ ਰੱਬ ਦਾ ਵਾਸਤਾ, ਸਾਡੀਆਂ ਫੋਟੋਆਂ ਦਾ ਗਲਤ ਇਸਤੇਮਾਲ ਨਾ ਕਰੋ। ਜਿੱਥੇ ਅੱਜ ਦਾ ਮੌਜੂਦਾ ਇੱਥੋਂ ਦਾ ਪ੍ਰਜਾਤੰਤਰ ਆ, ਪੁਲਿਸ ਆ, ਐਸਐਸਪੀ ਤੋਂ ਲੈ ਕੇ ਡੀਐਸਪੀ ਤੋਂ ਲੈ ਕੇ ਐਸਐਚਓ ਤੱਕ, ਇਹਨਾਂ ਨੂੰ ਵੀ ਕਿਤੇ ਨਾ ਕਿਤੇ ਸ਼ਰਮ ਆਣੀ ਚਾਹੀਦੀ ਆ। ਵੱਧ ਤੋਂ ਵੱਧ ਇੱਕ ਬਦਲੀ ਹੋਈ ਸੀ, ਬਦਲੀ ਹੋ ਜਾਂਦੀ, ਲੇਕਿਨ ਅੱਜ ਜਿਹੜਾ ਤੁਸੀਂ ਧੱਕਾ ਕਰਦੇ ਪਏ ਹੋ ਇੱਕ ਪਰਿਵਾਰ ਦੇ ਨਾਲ, ਪਟਿਆਲੇ ਦੇ ਮੌਜੂਦਾ ਜਿੰਨੇ ਇੱਥੋਂ ਦੇ ਕੌਂਸਲਰ ਆ, ਜਿਹੜੇ ਸਾਡੇ ਸਾਬਕਾ ਸੀ ਜਾਂ ਜਿਹੜੇ ਅੱਜ ਇਲੈਕਸ਼ਨ ਲੜ ਰਹੇ ਆ, ਇਹ ਇੱਕ ਧੱਕੇ ਦੇ ਖਿਲਾਫ ਅੱਜ ਬਜਰੰਗ ਜੀ ਔਰ ਸਾਡੀ ਸਾਰੀ ਜਿਹੜੀ ਇੱਕ ਮਤਲਬ ਇਹ ਕੋਈ ਅਸੀਂ ਪਾਰਟੀ ਦਾ ਡੈਲੀਗੇਸ਼ਨ ਨਹੀਂ ਆਇਆ, ਇਹ ਅਸੀਂ ਸੰਜੀਵ ਦੇ ਹੱਕ ਦੇ ਵਿੱਚ ਉਹ ਜੁਝਾਰੂ ਸੰਘਰਸ਼ਵਾਨ ਸਾਥੀ ਆਏ ਆ ਜਿਹੜੇ ਮਹਿਸੂਸ ਕਰਦੇ ਆ ਵੀ ਧੱਕੇ ਦੇ ਖਿਲਾਫ ਅਸੀਂ ਵੀ ਲੜਦੇ ਆਏ ਆ ਔਰ ਅੱਗੇ ਵੀ ਲੜਦੇ ਰਵਾਂਗੇ। ਪਾਰਟੀ ਲੈਵਲ ਦੇ ਉੱਤੇ ਵੀ ਇਹ ਸਾਡੀਆਂ ਗਤੀਵਿਧੀਆਂ ਜਾਰੀ ਆ, ਉਹਨਾਂ ਬਾਰੇ ਤੁਹਾਨੂੰ ਬਾਅਦ 'ਚ ਦੱਸਾਂਗੇ, ਲੇਕਿਨ ਮੈਂ ਹੁਣ ਬਜਰੰਗ ਜੀ ਨੂੰ ਕਹੂੰਗਾ ਵੀ ਤੁਹਾਡੇ ਰੂਬਰੂ ਹੋਣ ਔਰ ਆਪਣੇ ਜੋ ਆ ਵਿਚਾਰ ਤੁਹਾਨੂੰ ਦੱਸਣ।
ਗੱਲ ਕੀਤੀ ਸੀ, ਉਹ ਕਾਨੂੰਨੀ ਚਾਰਾਜੋਈ ਦੀ ਗੱਲ ਕਰ ਰਹੇ ਸੀ, ਅਸੀਂ ਇਸ ਧੱਕੇ ਦੇ ਖਿਲਾਫ ਜਾਵਾਂਗੇ, ਅਦਾਲਤ 'ਚ ਜਾਵਾਂਗੇ, ਕੋਰਟ 'ਚ ਜਾਵਾਂਗੇ। ਹੁਣ ਤੱਕ ਕੀ ਕੀਤਾ ਗਿਆ ਹੈ ਚਾਰਾਜੋਈ, ਕਾਨੂੰਨੀ ਚਾਰਾਜੋਈ ਕੀ ਕੀਤੀ?
ਨਹੀਂ, ਮੈਨੂੰ ਹੁਣੇ ਪਤਾ ਚੱਲਿਆ, ਮੈਨੂੰ ਮੇਰੀ ਡਿਸਟ੍ਰਿਕਟ ਪ੍ਰੈਜ਼ੀਡੈਂਟ ਰੇਖਾ ਅਗਰਵਾਲ ਥੋੜੇ ਬਿਮਾਰ ਹੈ, ਉਹਨਾਂ ਨੇ ਵੀ ਆਉਣਾ ਸੀ, ਉਹਨਾਂ ਨੇ ਦੱਸਿਆ ਕਿ ਹਾਈ ਕੋਰਟ ਨੇ ਤਲਬ ਕੀਤਾ, ਡੀਜੀਪੀ ਉਹਨਾਂ ਤੋਂ ਜਵਾਬ ਮੰਗਿਆ ਕਿ ਉਸ ਦਿਨ ਤੁਹਾਡੀ ਪੁਲਿਸ ਨੇ ਕੀ ਕੀਤਾ ਹੈ, ਜਵਾਬ ਦਿਓ। ਲੋਕਾਂ ਦੀਆਂ ਤੁਸੀਂ ਦੇਖਿਆ ਹੀ ਹੈ ਔਰਤਾਂ ਦੇ ਨਾਲ ਕਿੰਨੀ ਬਦਤਮੀਜ਼ੀ ਹੋਈ ਹੈ, ਕੱਪੜੇ ਤੱਕ ਫਾੜੇ ਗਏ, ਥੱਲੇ ਗੇਰ ਗੇਰ ਕੇ ਉਹਨਾਂ ਨੂੰ ਤਿੰਨ ਤਿੰਨ ਵਾਰ ਲੱਤਾਂ ਮਾਰੀਆਂ ਗਈਆਂ, ਕੁੱਟਿਆ ਗਿਆ, ਪੇਪਰ ਫਾੜੇ ਗਏ। ਉਹ ਸਾਰੀ ਚੀਜ਼ ਦੀ ਜਵਾਬਦੇਹੀ ਅੱਜ ਕੋਰਟ 'ਚ ਮੰਗੀ ਗਈ ਹੈ।
ਅਸੀਂ ਵੀਡੀਓਗ੍ਰਾਫੀ ਅਸੀਂ ਤੁਹਾਡੇ ਅਸੀਂ ਤੁਹਾਡੇ ਥਰੂ ਬੂਥਾਂ ਵਾਲੇ ਦਿਨ ਵੀਡੀਓਗ੍ਰਾਫੀ ਦੀ ਵੀ ਮੰਗ ਕਰਦੇ ਹਾਂ ਔਰ ਅਸੀਂ ਕਾਨੂੰਨੀ ਰਾਹ ਵੀ ਲੱਭਾਂਗੇ ਵੀ ਜਿਸ ਤਰੀਕੇ ਨਾਲ ਬੂਥਾਂ ਦੇ ਉੱਤੇ ਵੀਡੀਓਗ੍ਰਾਫੀ ਕਰਾਈ ਜਾਵੇ।
ਹਾਂਜੀ, ਅੱਜ ਮੈਨੂੰ ਹੁਣੇ ਪਤਾ ਚੱਲਿਆ ਹੋਇਆ। ਹਾਈ ਕੋਰਟ
ਅਗਰ ਸਰਕਾਰ ਉਹਦਾ ਖਰਚਾ ਨਹੀਂ ਚੱਕਣ ਨੂੰ ਤਿਆਰ ਤੇ ਅਸੀਂ ਪੱਲੋਂ ਖਰਚਾ ਦੇ ਕੇ ਵੀਡੀਓਗ੍ਰਾਫੀ ਕਰਾਉਣ ਨੂੰ ਤਿਆਰ ਹਾਂ।
ਵੀਡੀਓਗ੍ਰਾਫੀ ਦਾ ਆਰਡਰ ਤਾਂ ਆਲਰੇਡੀ ਆ ਚੁੱਕਾ।
ਨਹੀਂ, ਅਸੀਂ ਚਾਹੁੰਦੇ ਹਾਂ ਵੀ ਜਿਹੜੀ ਬਾਹਰਲੇ ਪਾਸੇ, ਇਹ ਤਾਂ ਅੰਦਰਲੇ ਪਾਸੇ ਆਇਆ ਨਾ, ਇਹ ਬਾਹਰਲੇ ਪਾਸੇ, ਕਿਉਂਕਿ ਰੋਕਿਆ ਕਿੱਥੋਂ ਜਾਣਾ ਵਾ?
ਬਾਹਰੋਂ ਹੀ।
ਰੋਕਿਆ ਬਾਹਰੋਂ ਜਾਣਾ ਵਾ।
ਸਰ, ਬਾਹਰ ਵਾਸਤੇ ਤੁਸੀਂ ਹਾਈ ਕੋਰਟ ਗਏ?
ਅਸੀਂ ਅਸੀਂ ਉਹੀ ਤਾਂ ਤੁਹਾਨੂੰ ਗੱਲ ਕਰ ਰਹੇ, ਆ ਕੇ ਪਤਾ ਚੱਲਦੀਆਂ ਗੱਲਾਂ ਇੱਥੇ। ਅਸੀਂ ਅੱਜ ਨਹੀਂ ਤਾਂ ਕੱਲ ਉਹਦੇ ਬਾਰੇ ਪਟੀਸ਼ਨ ਤਿਆਰ ਕਰਾਂਗੇ।
ਨਹੀਂ, ਪਟਿਆਲਾ ਦੀ ਲੀਡਰਸ਼ਿਪ ਨੇ ਤੁਹਾਡੇ ਧਿਆਨ 'ਚ ਨਹੀਂ ਲਿਆਂਦਾ ਕਿ ਜੀ ਬਾਰਾਂ ਨੂੰ ਇੰਨਾ ਕੰਮ ਹੋਇਆ, ਇੱਕੀ ਨੂੰ ਇਹ ਹੋਏਗਾ, ਪਹਿਲੇ ਵੀ ਕੰਮ ਕਰ ਲਓ ਤੁਸੀਂ ਉਹ ਉਸ ਮੁੱਦੇ ਨੂੰ ਨਾਲ ਲੈ ਕੇ ਸਰ ਹਾਈ ਕੋਰਟ ਚਲੇ ਜਾਂਦੇ।
ਦੇਖੋ ਦੇਖੋ ਅਸੀਂ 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 ਦੇਖੋ ਸਾਰੀਆਂ ਚੀਜ਼ਾਂ ਨਾ ਇਲੈਕਸ਼ਨਾਂ ਦੇ ਵਿੱਚ ਚੀਜ਼ਾਂ ਬਹੁਤ ਉਲਝੀਆਂ ਹੁੰਦੀਆਂ, ਕਿਉਂਕਿ ਅਸੀਂ ਵੀ ਐਕਸਪੈਕਟਡ ਨਹੀਂ ਸੀ ਕਿ ਵੀ ਇਸ ਤਰੀਕੇ ਦੀ ਧੱਕੇਸ਼ਾਹੀ ਹੋ ਸਕਦੀ ਆ। ਅਨ ਤੁਸੀਂ ਵੀ ਮੀਡੀਆ ਵਾਲੇ ਸਾਥੀ ਕਦ ਤੋਂ ਇਲੈਕਸ਼ਨਾਂ ਕਵਰ ਕਰ ਰਹੇ ਜੀ? ਮੈਂ ਤਾਂ ਤੁਹਾਨੂੰ ਵੀ ਇਹ ਦਰਖਾਸਤ ਕਰਦਾ ਵੀ ਇੰਨੀ ਧੱਕੇਸ਼ਾਹੀ ਤਾਂ ਮੈਨੂੰ ਨਹੀਂ ਲੱਗਦਾ ਤੁਸੀਂ ਕਦੀ ਕਿਸੇ ਰਾਜ 'ਚ ਵੇਖੀ ਹੋਊਗੀ। ਹਾਲੇ ਕਿ ਅਸੀਂ ਕਈ ਵਾਰ ਸੁਣਿਆ ਕਿ ਪਿੰਡਾਂ ਦੇ ਵਿੱਚ ਸਰਪੰਚੀਆਂ ਇਲੈਕਸ਼ਨਾਂ ਦੇ ਵਿੱਚ ਇਹੋ ਜਿਹੀ ਧੱਕੇਸ਼ਾਹੀ ਹੁੰਦੀ ਆ। ਮੈਨੂੰ ਬਜਰੰਗ ਬਾਈ ਦੱਸ ਰਹੇ ਸੀ, ਕਹਿੰਦੇ ਵੀ ਅਸੀਂ ਇਹ ਸੋਚਦੇ ਸੀਗੇ ਵੀ ਇੱਕ ਵੱਡੇ ਲੈਵਲ ਦੇ ਉੱਤੇ ਸਾਡੇ ਹਰਿਆਣੇ ਵੀ ਸਰਪੰਚੀ ਹੁੰਦੀ, ਕਦੀ ਪੁਲਿਸ ਇੰਟਰਫੇਰੈਂਸ ਨਹੀਂ ਵੇਖੀ ਅਸੀਂ ਸਰਪੰਚੀ ਇਲੈਕਸ਼ਨ। ਇੱਥੇ ਕਹਿੰਦੇ ਸ਼ਹਿਰਾਂ ਦੀ ਇਲੈਕਸ਼ਨ ਹੋਵੇ ਜਿੱਥੇ ਮੇਰੇ ਹਿਸਾਬ ਨਾਲ ਲੜਾਈ ਝਗੜਾ ਵੀ ਘੱਟ ਹੁੰਦਾ ਵਾ, ਪਿੰਡਾਂ 'ਚ ਕਈ ਵਾਰ ਹੁੰਦਾ, ਅਕਸਰ ਆਪਾਂ ਵੇਖੀਏ ਲੜਾਈ ਝਗੜੇ ਵੀ ਜ਼ਿਆਦਾ ਹੁੰਦੇ ਆ, ਲੇਕਿਨ ਸ਼ਹਿਰਾਂ ਦੀ ਜਿੱਥੇ ਸ਼ਾਂਤਮਈ ਮਾਹੌਲ ਦੇ ਵਿੱਚ ਇਹੋ ਜਿਹੀ ਇਲੈਕਸ਼ਨ ਆ, ਇਹ ਬੜੀ ਸ਼ਰਮਨਾਕ ਗੱਲ ਹੈ।
ਮੈਡਮ ਦੇ ਦਿੰਦਾ ਬਾਈ, ਹਾਂ ਮੈਡਮ ਦੀ ਇੱਕ ਬਾਈ
ਮੈਂ ਤਾਂ ਲਾਈਵ ਚ ਕਰ ਕਰ ਰਿਹਾ ਆਪਣਾ।
ਹਾਂਜੀ ਨੇਹਾ ਜੀ, ਪਲੀਜ਼।
ਹਾਂਜੀ ਪ੍ਰਧਾਨ ਜੀ।
ਮੈਡਮ, ਕਿਸ ਤਰ੍ਹਾਂ ਦੀ ਮੁਸ਼ਕਲਾਂ ਜਿਹੜੀਆਂ ਤੁਹਾਨੂੰ ਪੇਸ਼ ਆ ਰਹੀਆਂ, ਕਿਉਂਕਿ ਜਿਹੜੇ ਤੁਹਾਡੇ ਹਸਬੰਡ ਉਹਨਾਂ
ਜੋ ਜਿਹਨੇ ਜੋ ਹਨੇਰਗਰਦੀ ਉਠਾ ਦਿੱਤੀ ਗਈ ਆ, ਉਹਦੇ ਬਾਰੇ ਕੋਈ ਸਵਾਲ ਜਵਾਬ ਨਹੀਂ ਹੋਣਗੇ? ਇਹ ਸਵਾਲ ਜਵਾਬ ਵੀ ਹੋਣਗੇ। ਪ੍ਰਤਾਪ ਬਾਜਵਾ ਜੀ ਸਪੈਸ਼ਲੀ ਇਲੈਕਸ਼ਨ ਕਮਿਸ਼ਨ ਕੋਲ ਗਏ ਸੀ, ਅੱਜ ਉਹ ਪਿੰਡ ਸੀਗੇ, ਮੈਂ ਉਹਨਾਂ ਨੂੰ ਆਉਣ ਤੋਂ ਪਹਿਲਾਂ ਦੱਸਿਆ। ਕਹਿੰਦੇ ਉਹ ਮਤਲਬ ਹੈਰਾਨਗੀ ਵਾਲੀ ਇੱਕ ਹੋਰ ਗੱਲ ਤੁਹਾਨੂੰ ਦੱਸ ਦਿੰਦਾ ਵੀ ਇਹ ਵੀ ਨਹੀਂ ਪਤਾ ਸੀ ਵੀ ਇੰਨਾ ਜ਼ਿਆਦਾ ਧੱਕੇਸ਼ਾਹੀ ਦੇ ਵਿੱਚ ਪ੍ਰਤਾਪ ਜੀ ਕਹਿੰਦੇ ਵੀ ਮਤਲਬ ਉਹਨਾਂ ਨੂੰ ਅੱਜ ਪਤਾ ਚੱਲਿਆ ਵੀ ਉਹ ਮੁੰਡਾ ਜਿਹੜਾ ਵਾ ਉਹ ਅੰਦਰ ਸੀਗਾ। ਮਤਲਬ ਇੱਥੋਂ ਤੱਕ ਧੱਕਾ ਵਾ ਵੀ ਇਹ ਵੀ ਨਹੀਂ ਪਤਾ ਚੱਲਣ ਦਿੰਦੇ ਵੀ ਕਿੱਥੇ ਆ।
ਮੈਡਮ ਰੰਧਾਵਾ ਜੀ।